ਸਮਾਂ ਕੱਢ ਕੇ ਸ਼ਾਮਾਂ ਦੇ ਵਿਸ਼ੇਸ਼ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨ ਦਾ ਸਫਲ ਯਤਨ ਕਰ ਰਹੇ ਹੋ। ਲੜੀਵਾਰ ਚੱਲ ਰਹੀ ਪਾਵਨ ਗੁਰਸ਼ਬਦ ਵਿਚਾਰ ਦੇ ਤਹਿਤ ਅੱਜ ਦਾ ਪਾਵਨ ਪਵਿੱਤਰ ਸ਼ਬਦ ਜੋ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਗਿਆਰਾਂ ਸੌ ਤੇ ਤਰਿਆਸੀ ਉੱਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਸਰਵਣ ਕਰਨ ਵਾਸਤੇ ਆਪ ਜੀ ਜੁੜ ਬੈਠੇ ਹੋ। ਆਓ ਸਾਧ ਸੰਗਤ, ਜਿੱਥੇ ਆਪ ਜੀਆਂ ਨੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਕੀਰਤਨ ਭਗਤੀ ਵਿੱਚ ਸੁਰਤੀਆਂ ਜੋੜ ਕੇ ਲਾਹੇ ਪ੍ਰਾਪਤ ਕੀਤੇ ਹਨ, ਉੱਥੇ ਆਪਾਂ ਸੁਣੋ ਵਿਸ਼ਾਲ ਕਥਾ ਕੋ ਫਲ ਹੈ, ਝਰੀ ਲਾਗ ਵਰਸਤ ਜਿਮ ਜਲ ਹੈ। ਗੁਰੂ ਦੀ ਸ਼ਬਦ ਵਿਚਾਰ ਕਥਾ ਨਾਲ ਜੁੜੀਏ ਔਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ, ਪਾਤਸ਼ਾਹ ਜੀ ਕਿਰਪਾ ਕਰਕੇ ਸਾਨੂੰ ਮੱਤ ਬਖਸ਼ਿਸ਼ ਕਰੋ, ਇੱਕ ਅਕਲ ਇੱਕ ਸਮਝ ਦਿਓ ਕਿ ਸੰਸਾਰ ਵਿੱਚ ਰਹਿੰਦਿਆਂ ਕਿਰਤ ਵਿਰਤ ਕਰਦਿਆਂ ਤੁਹਾਡਾ ਨਾਮ ਨਾ ਵਿਸਰੇ। ਇਹ ਜ਼ਰੂਰ ਮੰਗਣਾ ਪਏਗਾ, ਕਿਉਂਕਿ ਨਾਮ ਇੱਕ ਦਾਨ ਹੈ ਔਰ ਦਾਨ ਉੱਤੇ ਕੋਈ ਦਾਅਵਾ ਨਹੀਂ, ਉਹ ਮੰਗਿਆਂ ਹੀ ਮਿਲਦਾ। ਇਸ ਲਈ ਗੁਰੂ ਕੋਲੋਂ ਰੋਜ਼ ਅਰਦਾਸ ਕਰਕੇ, ਜਿਵੇਂ ਜਪਜੀ ਸਾਹਿਬ ਵਿੱਚ ਦੋ ਵਾਰ ਕਹੀਦਾ, ਆਪਣੀ ਸੁਰਤੀ ਬਿਰਤੀ ਇਕਾਗਰ ਕਰਕੇ ਕਹੀਏ, ਸਤਿਗੁਰੂ ਜੀ ਕਿਰਪਾ ਕਰੋ, ਆਪਣੀ ਮੱਤ ਬਖਸ਼ਿਸ਼ ਕਰੋ, ਸੰਸਾਰ ਵਿੱਚ ਰਹਿੰਦਿਆਂ, ਕਿਰਤ ਵਿਰਤ ਕਰਦਿਆਂ, ਪਰਿਵਾਰ ਵਿੱਚ ਰਹਿੰਦਿਆਂ ਸਾਨੂੰ ਨਾਮ ਨਾ ਵਿਸਰੇ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਫਿਰ ਆਖੋ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਦੋਂ ਗੁਰੂ ਕੋਲੋਂ ਕੁਝ ਮੰਗਾਂਗੇ, ਫਿਰ ਗੁਰੂ ਨੂੰ ਆਪਾਂ ਆਉਂਦਿਆਂ ਕੁਝ ਭੇਂਟ ਕਰੀਦਾ। ਸਾਧ ਸੰਗਤ, ਗੁਰੂ ਵੀ ਭੇਟਾ ਲੈਂਦਾ। ਸੰਸਾਰੀ ਤੌਰ 'ਤੇ ਜੋ ਭੇਟਾ ਆਪਾਂ ਚੜਾਉਂਦੇ ਹਾਂ, ਉਹ ਬਾਹਰੀ ਤੌਰ 'ਤੇ ਗੁਰਦੁਆਰੇ ਦੇ ਪ੍ਰਬੰਧ ਵਿੱਚ ਕੰਮ ਆਉਂਦੀ ਹੈ ਔਰ ਉਹ ਜ਼ਰੂਰੀ ਹੈ, ਪਰ ਜਿਹੜੀ ਭੇਟਾ ਗੁਰੂ ਦੀ ਹੈ ਉਹ ਕੁਝ ਹੋਰ ਹੈ।
ਉਹ ਗੁਰੂ ਦੀ ਭੇਟਾ ਆਪਾਂ ਨੂੰ ਗੁਰੂ ਸਮਝਾਉਂਦੇ ਹਨ ਕਿ ਭਾਈ ਸਿੱਖਾ, ਜੇ ਤੂੰ ਗੁਰੂ ਕੋਲੋਂ ਕੁਝ ਲੈਣਾ ਹੈ ਫਿਰ ਕੋਈ ਭੇਟਾ ਲੈ ਕੇ ਆਈ। ਮਹਾਰਾਜ ਭੇਟਾ ਕੀ ਹੈ? ਤਾਂ ਸਾਧ ਸੰਗਤ ਤੋਂ ਸਾਰਿਆਂ ਵਾਸਤੇ ਇੱਕ ਭੇਟਾ ਹੈ, ਸੁਣਨ ਵਾਲਿਆਂ ਲਈ ਵੀ, ਸੁਣਾਉਣ ਵਾਲਿਆਂ ਲਈ ਵੀ। ਹਰ ਇੱਕ ਸਿੱਖ ਨੂੰ ਉਹੀਓ ਭੇਟਾ ਲਿਆਉਣੀ ਪਏਗੀ, ਫਿਰ ਗੁਰੂ ਕੋਲੋਂ ਕੁਝ ਮਿਲਦਾ। ਔਰ ਬੜੀ ਕਮਾਲ ਦੀ ਗੱਲ ਹੈ, ਬਾਹਰੀ ਭੇਟਾ ਸਭ ਦੀ ਵੱਖਰੀ ਵੱਖਰੀ ਹੋ ਸਕਦੀ ਹੈ। ਕੋਈ ਗੁਰੂ ਦੀ ਗੋਲਕ ਵਿੱਚ ਥੋੜ੍ਹੇ ਪੈਸੇ ਪਾਉਂਦਾ, ਕੋਈ ਬਹੁਤੇ ਪਾਉਂਦਾ, ਆਪਣੇ ਵਿੱਤ ਅਨੁਸਾਰ। ਜਿੰਨੀ ਉਹਦੀ ਵਿੱਤ ਹੈ ਉਹਦੇ ਹਿਸਾਬ ਨਾਲ ਉਹ ਗੁਰੂ ਦੀ ਗੋਲਕ ਵਿੱਚ ਜਾਂ ਕੀਰਤਨ katha ਦੀ ਭੇਟਾ ਵਿੱਚ ਮਾਇਆ ਰੱਖਦਾ। ਪਰ ਜਿਹੜੀ ਗੁਰੂ ਦੀ ਭੇਟਾ ਹੈ ਨਾ ਸਾਧ ਸੰਗਤ, ਉਹ ਅਮੀਰ ਵਾਸਤੇ, ਗਰੀਬ ਵਾਸਤੇ, ਛੋਟੇ ਵਾਸਤੇ, ਵੱਡੇ ਵਾਸਤੇ ਇੱਕੋ ਹੀ ਹੈ। ਉਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ ਭਾਉ, ਸਿੱਖ ਭਾਉ ਦੀ, ਪ੍ਰੇਮ ਦੀ, ਭਾਵਨਾ ਦੀ ਭੇਟਾ ਲੈ ਕੇ ਆਵੇ। ਉਹੀਓ ਗੱਲ ਅੱਜ ਹਜ਼ੂਰ ਰਹਾਉ ਬੰਦ ਵਿੱਚ ਕਹਿਣਗੇ, ਭਾਈ ਇੱਕ ਚਿੱਤ ਤੇ ਇੱਕ ਭਾਏ ਭਾਵ ਭਾਵਨਾ ਨਾਲ ਗੁਰੂ ਕੋਲ ਆਈ। ਜਦੋਂ ਤੂੰ ਭਾਵਨਾ ਦੀ ਭੇਟਾ ਲੈ ਕੇ ਆਏਗਾ ਤਾਂ ਤੇਰੀ ਬਾਹਰਲੀ ਛੋਟੀ ਵੱਡੀ ਭੇਟਾ ਕੋਈ ਅਹਿਮੀਅਤ ਨਹੀਂ ਰੱਖਦੀ, ਉਹ ਸਭ ਬਰਾਬਰ ਹੋ ਜਾਏਗੀ। ਇਸ ਲਈ ਸਭ ਤੋਂ ਵੱਡੀ ਭੇਟਾ ਹੈ ਭਾਉ, ਤੁਹਾਡੇ ਵਾਸਤੇ ਵੀ ਮੇਰੇ ਵਾਸਤੇ ਵੀ। ਇਹ ਨਹੀਂ ਕਿ ਛੋਟ ਹੈ ਵੀ ਕਿਸੇ ਕੀਰਤਨ katha ਕਰਨ ਵਾਲੇ ਨੂੰ ਛੋਟ ਹੈ, ਉਹਨੇ ਇੱਦਾਂ katha ਕਰਕੇ ਮੁਕਤ ਹੋ ਜਾਣਾ, ਨਹੀਂ। ਹਰ ਇੱਕ ਸਿੱਖ ਨੇ ਜਿਸ ਨੇ ਨਾਮ ਲੈਣਾ ਗੁਰੂ ਕੋਲੋਂ, ਜਿਸ ਨੇ ਦਾਨ ਲੈਣਾ ਗੁਰੂ ਕੋਲੋਂ, ਉਹ ਭੇਟਾ ਲੈ ਕੇ ਆਵੇ। ਕਾਹਦੀ? ਭਾਉ ਦੀ, ਪ੍ਰੇਮ ਦੀ, ਭਾਵਨਾ ਦੀ। ਇਹਨੂੰ ਮਹਾਰਾਜ ਰੋਜ਼ ਸਮਝਾਉਂਦੇ ਕਿ ਗਾਵੀਐ ਸੁਣੀਐ, ਗਾਉਣ ਵਾਲਾ ਜਾਂ ਸੁਣਨ ਵਾਲਾ, ਦੋਵਾਂ ਲਈ ਕੀ ਭੇਟਾ ਪੜ੍ਹੋ। ਗਾਵੀਐ ਸੁਣੀਐ ਮਨ ਰੱਖੀਐ ਭਾਉ। ਮਹਾਰਾਜ ਤੁਸੀਂ ਕੀ ਦਿਓਗੇ ਫਿਰ? ਜੇ ਸਿੱਖ ਭਾਵਨਾ ਦੀ, ਪ੍ਰੇਮ ਦੀ ਭੇਟਾ ਲੈ ਕੇ ਆਵੇ, ਭਾਉ ਨਾਲ ਆਵੇ, ਗੁਰੂ ਕੀ ਦੇਵੇਗਾ? ਪੜੋ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰਿ ਸੁਖ ਘਰ ਲੈ ਜਾਏ। ਕਹਿੰਦੇ ਭਾਈ ਤੇਰੇ ਦੁੱਖ ਦੂਰ ਹੋ ਜਾਣਗੇ, ਤੂੰ ਗੁਰੂ ਕੋਲੋਂ ਸੁੱਖ ਲੈ ਕੇ ਜਾਏਗਾ। ਤੇਰੇ ਹਿਰਦੇ ਘਰ ਵਿੱਚ ਵੀ ਸੁੱਖ, ਬਾਹਰ ਵੀ ਸੁੱਖ, ਮਨ ਵੀ ਸੁਖੀ, ਤਨ ਵੀ ਸੁਖੀ ਤੈਨੂੰ ਮਿਲ ਸਕਦਾ। ਪਰ ਭੇਟਾ ਗੁਰੂ ਦੀ ਹੈ ਭਾਉ। ਪੜੋ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰ ਹਰ ਸੁਖ ਘਰ ਲੈ। ਭਾਈ ਤੇਰੇ ਜੀਵਨ ਵਿੱਚੋਂ ਦੁੱਖ ਉਤਰ ਜਾਣਗੇ, ਸੁੱਖ ਆ ਜਾਣਗੇ, ਭਾਉ ਦੀ ਭੇਟਾ ਲੈ ਕੇ ਆ। ਇਹ ਤੁਸੀਂ ਰੋਜ਼ ਨਿਤਨੇਮ 'ਚ ਪੜ੍ਹੋਗੇ। ਗੁਰਦੁਆਰੇ ਲਾਏ ਭਾਵਨੀ, ਫਿਰ ਕੀ ਮਿਲੇਗਾ? ਇੱਕ ਨਾ ਦਸਵਾਂ ਦੁਆਰ ਦਿਖਾਇਆ। ਆਓ ਭਾਵਨਾ ਤੇ ਪ੍ਰੇਮ ਨਾਲ ਇੱਕ ਵਾਰ ਉਚਾਰਨ ਕਰੋ, ਗੁਰੂ ਨੂੰ ਇਹ ਭੇਟਾ ਸੌਂਪੀਏ। ਭਾਵਨਾ ਤੇ ਪ੍ਰੇਮ ਨਾਲ ਅੰਦਰੋਂ ਕਹੋ, ਸਤਨਾਮ ਸ੍ਰੀ waheguru ਸਾਹਿਬ ਜੀ।
ਸਤਨਾਮ ਸ੍ਰੀ waheguru ਸਾਹਿਬ ਜੀਓ। ਬਸੰਤ ਮਹੱਲਾ ਪੰਜਵਾਂ।
ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵਸੰਤ ਰਾਗ ਵਿੱਚ ਬਖਸ਼ਿਸ਼ ਕਰ ਰਹੇ ਹਨ।
ਸੱਚ ਪਰਮੇਸ਼ਰ ਨਿਤ ਨਵਾਂ।
ਕਹਿੰਦੇ ਉਹ ਅਕਾਲ ਪੁਰਖ waheguru ਪਰਮੇਸ਼ਰ ਜੋ ਸਦਾ ਸੱਚ ਹੈ, ਉਹਦੀ ਇੱਕ ਵਿਸ਼ੇਸ਼ਤਾ ਇਹ ਵੀ ਹੈ ਕਿ ਨਿਤ ਨਵਾਂ। ਰੱਬ ਕਦੇ ਪੁਰਾਣਾ ਨਹੀਂ ਹੁੰਦਾ, ਰੱਬ ਸਦਾ ਹੀ ਨਵਾਂ ਹੈ। ਔਰ ਸਾਧ ਸੰਗਤ ਉਹਦਾ ਨਾਮ ਵੀ ਸਦਾ ਨਵਾਂ। ਤਾਂਹੀਓ ਮਹਾਰਾਜ ਇੱਕ ਥਾਂ ਕਹਿੰਦੇ, ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਭਾਈ ਉਹ ਨਿਤ ਨਵਾਂ ਹੈ ਤੇ ਸਦਾ ਦਿਆਲੂ ਹੈ, ਦਾਤਾਂ ਦੇਣ ਵਾਲਾ ਹੈ। ਸੰਸਾਰ ਦੀ ਕੋਈ ਵੀ ਚੀਜ਼ ਪੁਰਾਣੀ ਹੋ ਸਕਦੀ ਹੈ, ਪਰ ਰੱਬ ਸਦਾ ਹੀ ਨਵਾਂ ਹੈ। ਇਸੇ ਲਈ ਜਦੋਂ ਰੱਬ ਦੀ ਵਿਸ਼ੇਸ਼ਤਾ ਸ਼ੁਰੂ ਕਰੋਗੇ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਰੰਭਤਾ ਇੱਥੋਂ ਹੁੰਦੀ ਹੈ। ਇੱਕ ਓੰਕਾਰ, ਇੱਕ ਜਿਹੜਾ ਉਹ ਸਦਾ ਹੀ ਨਵਾਂ ਹੈ, ਇੱਕ ਜਿਹੜਾ ਉਹਦੀ ਸਦਾ ਹੀ ਕੀਮਤ ਹੈ। ਔਰ ਓੰਕਾਰ ਦਾ ਅਰਥ ਹੈ ਉਤਪਤੀ। ਇੱਕ ਅਕਾਲ ਪੁਰਖ ਤੋਂ ਸਾਰੀ ਉਤਪਤੀ ਹੋਈ ਸੰਸਾਰ ਸ੍ਰਿਸ਼ਟੀ, ਫਿਰ ਵੀ ਇੱਕ ਅਲੱਗ ਕਿਉਂ ਲਿਖਿਆ ਹੈ? ਉਤਪਤੀ ਅਲੱਗ ਹੈ, ਇੱਕ ਅਲੱਗ ਹੈ। ਇੱਕ ਓੰਕਾਰ, ਇੱਕ ਤੋਂ ਪੈਦਾ ਹੋਈ ਉਤਪਤੀ ਅਲੱਗ ਕਿਉਂ ਹੈ? ਭਾਈ ਉਤਪਤੀ ਨਾਸ਼ ਹੋ ਸਕਦੀ ਹੈ, ਪਰ ਇੱਕ ਕਦੇ ਨਾਸ਼ ਨਹੀਂ ਹੋ ਸਕਦਾ। ਇਸੇ ਲਈ ਇੱਕ ਓੰਕਾਰ ਨੂੰ ਮੂਲ ਮੰਤਰ ਕਿਹਾ। ਜਦੋਂ ਤੁਸੀਂ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਇੱਥੋਂ ਤੱਕ ਪੜ੍ਹੋਗੇ, ਇਹਨੂੰ ਕਹਿੰਦੇ ਮੂਲ ਮੰਤਰ।
ਮੂਲ ਮੰਤਰ ਕਿਉਂ? ਇੱਕ ਅਕਾਲ ਪੁਰਖ ਦੀ ਵਿਸ਼ੇਸ਼ਤਾ ਹੈ ਕਿ ਉਹ ਓੰਕਾਰ ਹੈ, ਸਾਰੀ ਸ੍ਰਿਸ਼ਟੀ ਦੀ ਉਤਪਤੀ ਕਰਨ ਵਾਲਾ ਹੈ, ਉਹ ਕਰਤਾ ਪੁਰਖ ਹੈ, ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ, ਉਹ ਨਿਰਭਉ ਹੈ, ਉਹਨੂੰ ਕਿਸੇ ਦਾ ਡਰ ਨਹੀਂ, ਉਹ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ। ਸਾਧ ਸੰਗਤ, ਜਿਹਦਾ ਕਿਸੇ ਨਾਲ ਵੈਰ ਹੋਵੇ ਉਹਨੂੰ ਡਰ ਹੁੰਦਾ। ਰੱਬ ਦਾ ਕੋਈ ਵੀ ਕੰਪੀਟੀਟਰ ਨਹੀਂ ਹੈ, ਰੱਬ ਨਾਲ ਕੋਈ ਵੀ ਕੰਪੀਟੀਸ਼ਨ ਨਹੀਂ ਕਰ ਸਕਦਾ, ਇਸ ਲਈ ਰੱਬ ਨੂੰ ਕੋਈ ਡਰ ਨਹੀਂ। ਜਿਹਦਾ ਦੁਨੀਆ ਵਿੱਚ ਕੋਈ ਕੰਪੀਟੀਟਰ ਹੋਵੇ ਉਹਨੂੰ ਡਰ ਹੁੰਦਾ ਕਿਤੇ ਮੇਰੇ ਬਰਾਬਰ ਨਾ ਹੋ ਜਾਏ। ਰੱਬ ਨੂੰ ਇਸ ਲਈ ਕੋਈ ਡਰ ਨਹੀਂ ਹੈ, ਉਹ ਨਿਰਭਉ ਹੈ, ਕਿਉਂਕਿ ਉਹਦਾ ਕੰਪੀਟੀਟਰ ਨਹੀਂ ਹੈ ਕੋਈ ਵੀ, ਸੰਸਾਰ ਵਿੱਚ ਉਹਦਾ ਮੁਕਾਬਲਾ ਨਹੀਂ ਕੋਈ ਕਰ ਸਕਦਾ, ਉਹਦਾ ਫਿਰ ਕਿਸੇ ਨਾਲ ਵੈਰ ਨਹੀਂ ਹੈ। ਅਕਾਲ ਮੂਰਤ, ਉਹਦੀ ਮੂਰਤ ਕਾਲ ਤੋਂ ਰਹਿਤ ਹੈ, ਸਾਰੀ ਸ੍ਰਿਸ਼ਟੀ ਦੀ ਉਮਰ ਹੈ, ਸੂਰਜ ਚੰਦਰਮਾ ਤਾਰੇ ਧਰਤੀ ਹਰ ਇੱਕ ਚੀਜ਼ ਦੀ ਉਮਰ ਹੈ। ਇਹ ਚੀਜ਼ ਖਗੋਲ ਭੂਗੋਲ ਵਿਗਿਆਨ ਨੇ ਮੰਨ ਲਈ ਹੈ ਕਿ ਹਰ ਇੱਕ ਚੀਜ਼ ਦੀ ਉਮਰ ਘਟ ਰਹੀ ਹੈ। ਸਾਧ ਸੰਗਤ, ਇੱਕ ਰੱਬ ਹੈ ਜਿਹਦੀ ਮੂਰਤ ਕਾਲ ਤੋਂ ਰਹਿਤ ਹੈ, ਉਹ ਸਦਾ ਹੀ ਨਵਾਂ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਅੱਜ ਵੀ ਹਜ਼ੂਰ ਕਹਿੰਦੇ ਸੱਚ ਪਰਮੇਸ਼ਰ ਨਿਤ ਨਵਾਂ। ਭਾਈ ਉਹ ਪਰਮੇਸ਼ਰ ਉਹ ਸੱਚ ਸਦਾ ਹੀ ਨਵਾਂ ਹੈ, ਸਦੀਆਂ ਯੁੱਗ ਲੰਘ ਜਾਂਦੇ ਨੇ, ਉਹ ਨਵਾਂ ਹੀ ਰਹਿੰਦਾ। ਇਸ ਲਈ ਉਹਦੀ ਵਿਸ਼ੇਸ਼ਤਾ ਹੈ ਕਿ ਅਕਾਲ ਮੂਰਤ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅਚਲ ਮੂਰਤ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਅਕਾਲ ਮੂਰਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਹਿੰਦੇ? ਅਚਲ ਮੂਰਤ। ਅਚਲ ਮੂਰਤ ਅਨੁਪਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਣ ਸ਼ਾਹ ਸ਼ਹਾਨ ਗਣਿਜੈ, ਤ੍ਰਿਭਵਨ ਮਹੀਪ ਸੁਰ ਨਰ ਸੁਰ ਨੇਤ ਨੇਤ ਵਣਤਨ ਕਹੈ ਤਬ ਸਰਬ ਨਾਮ ਕਥੈ ਕਵਣ ਕਰਮ ਨਾਮ ਵਰਨਤ ਸੁਮਤ। ਸੱਚ ਪਰਮੇਸ਼ਰ ਨਿਤ ਨਵਾਂ, ਅਕਾਲ ਮੂਰਤ ਅਜੂਨੀ, ਉਹ ਜੂਨਾਂ ਵਿੱਚ ਨਹੀਂ ਹੈ। ਸੈਭੰ, ਇਹ ਸੰਸਕ੍ਰਿਤ ਦਾ ਸ਼ਬਦ ਹੈ। ਸੈਭੰ ਜਿਵੇਂ ਸੰਸਕ੍ਰਿਤ ਵਾਲੇ ਹਿੰਦੀ ਦੀ ਦੇਵਨਾਗਰੀ ਲਿਪੀ ਹੈ, ਉਹਦੇ ਵਿੱਚ ਕੁਝ ਸ਼ਬਦ ਮਿਲਦੇ ਜੁਲਦੇ ਤੁਹਾਨੂੰ ਮਿਲਣਗੇ। ਜਦੋਂ ਹਿੰਦੂ ਵਾਲੇ ਗੱਲ ਕਰਦੇ ਤਾਂ ਉਹ ਹਿੰਦੀ ਵਿੱਚ ਇੱਕ ਵਰਡ ਕਹਿਣਗੇ ਸਵੈਮ। ਜਦੋਂ ਬਹੁਤ ਸ਼ੁੱਧ ਹਿੰਦੀ ਬੋਲਦੇ ਸੰਸਕ੍ਰਿਤ ਨਾਲ ਮਿਲ, ਤਾਂ ਮੈਨੇ ਸਵੈਮ ਦੇਖਾ। ਸਵੈਮ ਦਾ ਅਰਥ ਖੁਦ, ਸਵੈਮ ਤੋਂ ਬਣਿਆ ਸੈਭੰ। ਅਕਾਲ ਪੁਰਖ ਰੱਬ ਜਿਹੜਾ ਉਹਨੂੰ ਕਿਸੇ ਨੇ ਨਹੀਂ ਬਣਾਇਆ, ਉਹ ਆਪਣੇ ਆਪ ਤੋਂ ਸੁਤੇ ਸਿੱਧ ਪ੍ਰਗਟ ਹੈ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਸੈਭੰ। ਫਿਰ ਉਹ ਕਿਵੇਂ ਮਿਲਦਾ? ਕਹਿੰਦੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ। ਹੁਣ ਸੁਣਿਓ, ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਵਿਸ਼ੇਸ਼ਤਾ ਲਿਖੀ ਸ਼੍ਰੀ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਿੱਥੋਂ ਸ਼ੁਰੂ ਕਰਦੇ? ਇੱਕ ਓੰਕਾਰ, ਫਿਰ ਕਹੋ ਇੱਕ ਓੰਕਾਰ। ਔਰ ਬੜੇ ਕਮਾਲ ਦੀ ਗੱਲ ਹੈ, ਤੁਹਾਡੇ ਵਿੱਚੋਂ ਬਹੁਤ ਸਿੱਖ ਸਹਿਜ ਪਾਠ ਪੜ੍ਹਦੇ ਹੋਣਗੇ।
ਔਰ ਜ਼ਿੰਦਗੀ ਵਿੱਚ ਯਤਨ ਕਰਿਓ, ਇੱਕ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੰਪੂਰਨ ਦਰਸ਼ਨ ਜ਼ਰੂਰ ਕਰੋ। ਹਰ ਸਿੱਖ ਨੂੰ ਚਾਹੀਦਾ। ਦਰਸ਼ਨ ਦਾ ਭਾਵ ਹੈ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿਸ ਗੁਰੂ ਨੂੰ ਗੁਰੂ ਮੰਨਦੇ ਹੋ ਉਹਦੇ ਦਰਸ਼ਨ ਜ਼ਰੂਰ ਕਰੋ, ਭਾਵ ਇੱਕ ਸਹਿਜ ਪਾਠ ਜ਼ਰੂਰ ਕਰੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਦੋਂ ਤੁਸੀਂ ਦਰਸ਼ਨ ਕਰੋਗੇ, ਕੱਲਾ ਬਾਹਰੋਂ ਦਰਸ਼ਨ ਨਹੀਂ ਲਿਖਿਆ ਵੀ ਬਾਹਰੋਂ ਵੇਖ ਕੇ ਮੱਥਾ ਟੇਕੋ। ਕਈ ਵਾਰ ਆਪਾਂ ਕਹਿੰਦੇ ਰੁਮਾਲਾ ਚੁੱਕ ਕੇ ਦਰਸ਼ਨ ਕਰ ਲੈ। ਅਰਦਾਸ ਜਦੋਂ ਤੁਸੀਂ ਕਰੋਗੇ ਉਹਦੇ ਵਿੱਚ ਦਰਸ਼ਨਾਂ ਦੀ ਡੈਫੀਨੇਸ਼ਨ ਪਾਠ ਹੈ, ਨਾਲ ਲਿਖਿਆ ਹੋਇਆ। ਜਦੋਂ ਅਰਦਾਸ ਬਣਾਈ ਉਹਦੇ ਵਿੱਚ ਦਰਸ਼ਨਾਂ ਦੀ ਡੈਫੀਨੇਸ਼ਨ ਪਰਿਭਾਸ਼ਾ ਜਿਹੜੀ ਹੈ ਉਹ ਨਾਲ ਪਾਠ ਲਿਖਿਆ। ਕਿਵੇਂ? ਤੁਹਾਨੂੰ ਮੈਂ ਯਾਦ ਦਿਲਾ ਦਾਂ, ਪੜ੍ਹੋ। ਜਦੋਂ ਅਰਦਾਸ ਸ਼ੁਰੂ ਹੋਏਗੀ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ, ਅਰਜਨ ਹਰ ਗੋਵਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ। ਫਿਰ ਲਿਖਿਆ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਨਾਮ ਆਉਣਾ, ਫਿਰ ਕੀ ਲਿਖਿਆ? ਦਸਾਂ ਪਾਤਸ਼ਾਹੀਆਂ ਕੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਕੱਲੇ ਦੀਦਾਰ ਕਾ ਧਿਆਨ ਧਰ ਕੇ ਨਹੀਂ ਕਿ ਬਾਹਰੋਂ ਦੀਦਾਰ ਕੀਤੇ। ਦੀਦਾਰ ਦਾ ਅਰਥ ਹੁੰਦਾ ਅੱਖਾਂ ਨਾਲ ਵੇਖਣਾ। ਦੀਦਨੇ ਦੀਦਾਰ ਸਾਹਿਬ ਕਛ ਨਹੀਂ ਇਸ ਕਾ ਮੋਲ। ਦੀਦਨੇ ਕਹਿੰਦੇ ਨੇ ਅੱਖਾਂ ਨੂੰ, ਅੱਖਾਂ ਨਾਲ ਵੇਖਣਾ ਦੀਦਾਰ। ਬਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੱਲੇ ਦੀਦਾਰ ਨਹੀਂ ਕਰਨੇ ਅੱਖਾਂ ਨਾਲ। ਮਹਾਰਾਜ ਪ੍ਰਵਾਨ ਕਦੋਂ ਹੈ? ਕਹਿੰਦੇ ਜਦੋਂ ਪਾਠ ਦੀਦਾਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਵੀ ਕਰਨਾ, ਫਿਰ ਦੀਦਾਰ ਪ੍ਰਵਾਨ ਹੈ। ਕਿਉਂ? ਜਦੋਂ ਪਾਠ ਕਰਾਂਗੇ ਫਿਰ ਉਪਦੇਸ਼ ਸਮਝ ਆਏਗਾ, ਫਿਰ ਗੁਰੂ ਦੀ ਮੱਤ ਸਮਝ ਆਏਗੀ। ਇਸ ਲਈ ਇਕੱਲਾ ਮੱਥਾ ਟੇਕਣਾ ਨਹੀਂ। ਜਿਸ ਸਿੱਖ ਨੂੰ ਪੜ੍ਹਨਾ ਆਉਂਦਾ ਉਹ ਜੀਵਨ ਵਿੱਚ ਕੋਸ਼ਿਸ਼ ਕਰੇ ਕਿ ਇੱਕ ਵਾਰ ਸੰਪੂਰਨ ਦਰਸ਼ਨ ਦਰਸ਼ਨ ਕਰੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ waheguru. ਅੱਛਾ, ਜਦੋਂ ਪਾਠ ਕਰੋਗੇ ਆਹ ਚੀਜ਼ ਹੁਣ ਤੁਹਾਡੇ ਸਾਹਮਣੇ ਆਏਗੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਿੰਨੇ ਅੰਗ ਨੇ? ਚੌਦਾਂ ਸੌ ਤੀਹ। ਅੱਛਾ, ਪਹਿਲੇ ਅੰਗ ਉੱਤੋਂ ਦਰਸ਼ਨ ਕਰਿਓ। ਪਹਿਲੇ ਅੰਗ ਉੱਤੇ ਏਕਾ ਲਿਖਿਆ ਹੀ ਨਹੀਂ ਹੋਇਆ। ਸਿੱਧੀ ਗਿਣਤੀ ਦੋ ਅੰਗ ਤੋਂ ਸ਼ੁਰੂ ਹੁੰਦੀ। ਇੱਕ ਅੰਗ ਜਿੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ੁਰੂਆਤ ਹੈ, ਉੱਥੇ ਏਕਾ ਨਹੀਂ ਲਿਖਿਆ, ਉਹ ਕਾਲਮ ਬਿਲਕੁਲ ਖਾਲੀ ਛੱਡਿਆ। ਸਿੱਧੀ ਸ਼ੁਰੂਆਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਏਗੀ। ਇੱਕ ਓੰਕਾਰ ਸਤਿਨਾਮ ਪੜ੍ਹੋ, ਇੱਕ ਓੰ ਸਤਿਨਾਮ। ਕਾਲਮ ਕਿਉਂ ਖਾਲੀ ਛੱਡਿਆ? ਕਿਤੇ ਸਿੱਖ ਉਹਦੇ ਅਰਥਾਂ ਵਿੱਚ ਨਾ ਪੈ ਜਾਣ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿੱਧੀ ਆਰੰਭਤਾ ਹੀ ਇੱਕ ਓੰਕਾਰ ਤੋਂ, ਔਰ ਫਿਰ ਜਦੋਂ ਇੱਕ ਲਿਖਿਆ ਬਾਕੀ ਸਾਰੇ ਅੱਖਰਾਂ ਵਿੱਚ ਲਿਖੇ ਨੇ, ਇੱਕ ਜਿਹੜਾ ਉਹ ਸੰਖਿਆ ਵਿੱਚ ਲਿਖਿਆ ਮੈਥਮੈਟਿਕਸ ਦਾ। ਉਹਦੇ ਵਿੱਚ ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਤੁਹਾਨੂੰ ਇਸ ਗੱਲ ਦੀ ਨੌਲੇਜ ਹੈ, ਅੱਖਰਾਂ ਦੇ ਅਰਥ ਬਦਲ ਜਾਂਦੇ ਨੇ, ਸੰਖਿਆ ਦੇ ਅਰਥ ਨਹੀਂ ਬਦਲਦੇ। ਫਿਰ ਸੁਣਿਓ, ਸ਼ਬਦ ਦੇ ਅਰਥ ਡਿਫਰੈਂਟ ਡਿਫਰੈਂਟ ਹੋ ਜਾਂਦੇ ਨੇ, ਪਰ ਜਿਹੜਾ ਮੈਥਮੈਟਿਕਸ ਦਾ ਮੈਥ ਦਾ ਏਕਾ ਲਿਖਿਆ ਹੋਇਆ ਨਾ ਸੰਖਿਆ ਦਾ, ਉਹਦੇ ਅਰਥ ਇੱਕ ਹੀ ਰਹਿਣਗੇ, ਉਹਦੇ ਅਰਥ ਨਹੀਂ ਬਦਲਣਗੇ। ਜੇ ਈੜੀ ਨੂੰ ਸਿਹਾਰੀ ਕੱਕਾ ਇੱਕ ਹੁੰਦਾ, ਉਹਦੇ ਅਰਥ ਬਦਲ ਜਾਣੇ ਸੀ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਇੱਕ ਦੇ ਅਰਥ ਵੀ ਕਈ ਆ। ਈੜੀ ਨੂੰ ਸਿਹਾਰੀ ਕੱਕਾ ਇੱਕ ਵੀ ਹੈ, ਈੜੀ ਨੂੰ ਸਿਹਾਰੀ ਕੱਕੇ ਨੂੰ ਸਿਹਾਰੀ ਲਿਖਿਆ ਹੋਇਆ, ਉਹਦੇ ਅਰਥ ਇੱਕ ਨਹੀਂ ਹੋਣਗੇ, ਉਹਦੇ ਅਰਥ ਕਈ ਹੋ ਜਾਣਗੇ। ਫਿਰ ਇਸ ਲਈ ਸ਼ਬਦ ਦੇ ਅਰਥ ਅਨੇਕਾਂ ਨੇ, ਪਰ ਸੰਖਿਆ ਦੇ ਏਕੇ ਦਾ ਅਰਥ ਸਿਰਫ ਇੱਕ ਹੈ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼ੁਰੂਆਤ ਹੀ ਇੱਥੋਂ ਕੀਤੀ, ਸੰਖਿਆ ਦਾ ਏਕਾ ਪਾ ਕੇ ਇੱਕ ਓੰਕਾਰ ਪੜੋ, ਇੱਕ ਓੰਕਾਰ। ਇਸ ਲਈ ਉਹ ਸਦਾ ਹੀ ਨਵਾਂ ਰਹੇਗਾ। ਕਿਉਂ ਭਾਈ? ਉਹਦੇ ਅਰਥ ਪੁਰਾਣੇ ਹੋਏ ਨਹੀਂ ਸਕਦੇ, ਉਹਦੇ ਅਰਥ ਇੱਕ ਹੀ ਰਹਿਣਗੇ, ਉਹਨੂੰ ਕਦੇ ਪੁਰਾਣਾ ਨਹੀਂ ਕੀਤਾ ਜਾ ਸਕਦਾ ਕਿ ਲਓ ਜੀ ਉਹ ਅਰਥ ਬਦਲ ਗਏ, ਹੁਣ ਤੋਂ ਪਿਛਲੀ ਗੱਲ ਸੀ, ਹੁਣ ਨਵੇਂ ਆਹ ਚੀਜ਼ਾਂ ਆ ਗਈਆਂ ਨੇ, ਨਵੀਂ ਟੈਕਨੋਲੋਜੀ ਆ ਗਈ, ਇਹ ਪੁਰਾਣੀ ਹੋ ਗਈ। ਇੱਕ ਇਸ ਲਈ ਇੱਕ ਓੰਕਾਰ, ਇੱਕ ਰੱਬ ਦੇ ਅਰਥ ਨਹੀਂ ਬਦਲਣਗੇ, ਉਹ ਸੱਚ ਪਰਮੇਸ਼ਰ ਨਿਤ ਨਵਾਂ ਰਹੇਗਾ। ਇੱਕ ਦੋ ਉਦਾਹਰਨਾਂ ਆਪਾਂ ਲੈ ਲਈਏ, ਤੁਸੀਂ ਬਾਣੀ ਪੜ੍ਹਨ ਵਾਲੇ ਬੈਠੇ ਹੋ।